ਅੱਜ ਹਿਊਮਨ ਰਾਈਟਸ ਪ੍ਰੈਸ ਕਲੱਬ ਜਲੰਧਰ ਪੰਜਾਬ ਵੱਲੋਂ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ 133ਵਾਂ ਜਨਮ ਦਿਨ ਮਲਸੀਆ ਵਿਖੇ ਸੰਸਥਾ ਦੇ ਪ੍ਰੈਸ ਸਕੱਤਰ ਬਿੰਦਰ ਕੁਮਾਰ ਦੇ ਗ੍ਰਹਿ ਵਿਖੇ ਮਨਾਇਆ ਗਿਆ। ਇਸ ਮੌਕੇ ਸੰਸਥਾ ਦੇ ਪੰਜਾਬ ਪ੍ਰਧਾਨ ਸ੍ਰੀ ਸੁਕੇਤ ਗੁਪਤਾ ਜੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਤੇ ਉਹਨਾਂ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਹੋਇਆਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜੀਵਨ ਬਾਰੇ ਚਾਨਣਾ ਪਾਇਆ ਅਤੇ ਉਹਨਾਂ ਦੇ ਨਾਲ ਰੂਪ ਲਾਲ ਸ਼ਰਮਾ, ਜਨਰਲ ਸਕੱਤਰ ਪੰਜਾਬ, ਸ੍ਰੀਮਤੀ ਸਿਮਰਜੀਤ ਕੌਰ, ਪ੍ਰਧਾਨ ਮਹਿਲਾ ਵਿੰਗ ਪੰਜਾਬ ਨੇ ਵੀ ਬਾਬਾ ਸਾਹਿਬ ਜੀ ਦੀ ਜੀਵਨ ਬਾਰੇ ਸੰਬੋਧਨ ਕੀਤਾ। ਅੰਤ ਵਿੱਚ ਨਵ ਨਿਯੁਕਤ ਪ੍ਰਧਾਨ ਤੇ ਮੈਂਬਰਾਂ ਦਾ ਸੰਸਥਾ ਵੱਲੋਂ ਸਨਮਾਨ ਕੀਤਾ ਗਿਆ ਅਤੇ ਉਹਨਾਂ ਨੂੰ ਸੰਸਥਾ ਵਿੱਚ ਆਉਣ ਤੇ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ ਤੇ ਉਹਨਾਂ ਨੂੰ ਮਨੁੱਖੀ ਅਧਿਕਾਰਾਂ ਬਾਰੇ ਜਾਣਕਾਰੀ।
ਹਾਂਜੀ ਸਰ।
ਸਭ ਤੋਂ ਪਹਿਲਾਂ ਤੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਜਨਮ ਦਿਨ ਦੇ ਉੱਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ, ਕਿਉਂਕਿ ਬਾਬਾ ਸਾਹਿਬ ਅੰਬੇਦਕਰ ਜੀ ਦਾ ਜੋ ਵੀ ਯੋਗਦਾਨ ਇਸ ਭਾਰਤ ਵਰਸ਼ ਨੂੰ ਆ, ਉਹਦਾ ਕੋਈ ਵੀ ਮੁੱਲ ਨਹੀਂ ਦਿੱਤਾ ਜਾ ਸਕਦਾ। ਜੋ ਸੰਵਿਧਾਨ ਦੀ ਰਚਨਾ ਕਰਕੇ ਦੇਸ਼ ਦਾ ਨਿਰਮਾਣ ਕੀਤਾ ਉਹਨਾਂ ਨੇ, ਇੱਕ ਤਰ੍ਹਾਂ ਦੇਸ਼ ਨੂੰ ਇੱਕ ਨਵੀਂ ਸੋਚ, ਨਵਾਂ ਯੋਗਦਾਨ ਦਿੱਤਾ ਔਰ ਉਸੀ ਕਾਨੂੰਨ ਨੂੰ ਲੈ ਕੇ ਅੱਜ ਪੂਰਾ ਭਾਰਤ ਵਰਸ਼ ਜਿਹੜਾ ਵਾ, ਉਸੀ ਕਾਨੂੰਨ ਦੇ ਉੱਤੇ ਚੱਲ ਰਿਹਾ ਹੈ। ਔਰ ਬਾਬਾ ਸਾਹਿਬ ਅੰਬੇਦਕਰ ਜੀ ਨੇ ਜੋ ਕਾਨੂੰਨ ਦੀ ਸੰਰਚਨਾ ਕੀਤੀ ਸੀ, ਅੱਜ ਅਸੀਂ ਉਹੀ ਪੜ੍ਹਾਈ ਕਰਕੇ ਦੇਸ਼ ਦੀ ਸੇਵਾ ਵੀ ਕਰ ਰਹੇ ਨੇ। ਉਸੀ ਕਾਨੂੰਨ ਨੂੰ ਅਸੀਂ ਲਾਗੂ ਕਰਨ ਦੀ ਪੁਰਜ਼ੋਰ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਸਾਡੀ ਸੰਸਥਾ ਵੀ ਜਿਹੜੀ ਹੈ, ਉਸੀ ਕਾਨੂੰਨ ਨੂੰ ਲੈ ਕੇ ਲੋਕਾਂ ਨੂੰ ਜਿਹੜਾ ਸਮਾਜ ਦੇ ਪ੍ਰਤੀ ਜਾਗਰੂਕ ਕਰਦੀ ਹੈ ਔਰ ਲੋਕਾਂ ਨੂੰ, ਜਿਹੜੀ ਮਹਿਲਾਵਾਂ ਸਾਡੇ ਨਾਲ ਜੁੜ ਗਈਆਂ, ਇਹਨਾਂ ਨੂੰ ਉਸ ਕਾਨੂੰਨ ਦੀ ਜਾਣਕਾਰੀ ਦਿੰਦੇ ਹਾਂ ਤਾਂ ਕਿ ਉਹਨਾਂ ਦੇ ਅਧਿਕਾਰਾਂ ਦਾ ਜਿਹੜਾ ਹੈ ਹਨਨ ਨਾ ਹੋ ਸਕੇ। ਉਹਨਾਂ ਦੇ ਅਧਿਕਾਰਾਂ ਦੀ ਅਸੀਂ ਜਾਣਕਾਰੀ ਦੇ ਕੇ ਉਹਨਾਂ ਨੂੰ ਸੁਚੇਤ ਕਰਦੇ ਹਾਂ ਕਿ ਉਹਨਾਂ ਨੂੰ ਸਮਾਜ ਦੇ ਵਿੱਚ ਵਿਚਰਦੇ ਹੋਏ ਕਿਸੇ ਵੀ ਤਰ੍ਹਾਂ ਦਾ ਕੋਈ ਨਿਸ਼ਪਕਸ਼ ਹੋ ਕੇ ਕਾਨੂੰਨ ਦੀ ਜੇ ਕੋਈ ਉਲੰਘਣਾ ਕਰ ਰਿਹਾ ਹੈ ਤੇ ਉਹਨੂੰ ਉਜਾਗਰ ਕਰੋ ਔਰ ਆਪਣੇ ਦੇਸ਼ ਦੀ ਸੇਵਾ ਕਰੋ। ਜਿੱਦਾਂ ਬਾਬਾ ਸਾਹਿਬ ਅੰਬੇਦਕਰ ਜੀ ਨੇ ਕੀਤੀ ਸੀ, ਉੱਦਾਂ ਹੀ ਆਪਾਂ ਸਾਰੇ ਰਲ ਮਿਲ ਕੇ ਇਸ ਦੇਸ਼ ਦੀ ਸੇਵਾ ਕਰੀਏ। ਸਾਡੀ ਸੰਸਥਾ ਪਿਛਲੇ ਲੰਬੇ ਸਮੇਂ ਤੋਂ ਖੂਨਦਾਨ ਦੇ ਕੈਂਪ ਲਗਾ ਰਹੀ ਹੈ ਔਰ ਜਿਹੜੇ ਮਹਿਲਾਵਾਂ ਜਾਂ ਬੱਚਿਆਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਧੱਕਾ ਹੁੰਦਾ ਹੈ, ਉਸ ਦੇ ਪ੍ਰਤੀ ਅਸੀਂ ਸਾਰੀ ਸੰਸਥਾ ਜਿਹੜੀ ਹੈ ਡਟ ਕੇ ਖੜ੍ਹੇ ਹੁੰਦੇ ਹਾਂ ਔਰ ਲੋਕਾਂ ਨੂੰ ਨਿਆਂ ਦਿਲਾਉਣ ਦੀ ਕੋਸ਼ਿਸ਼ ਕਰਦੇ ਹਾਂ। Thank you ਮੈਂ।
ਹਾਂਜੀ ਸਰ।
ਜੈ ਭੀਮ, ਜੈ ਭਾਰਤ। ਇਹ ਜਿਹੜਾ ਨਾਅਰਾ ਸੀ, ਡਾਕਟਰ ਬਾਬਾ ਸਾਹਿਬ ਦਾ ਭੀਮ ਰਾਓ ਅੰਬੇਡਕਰ ਜੀ ਨੇ ਦਿੱਤਾ ਸੀ। ਜੇ ਗੱਲ ਕਰੀਏ, ਇਹਨਾਂ ਦਾ ਜਨਮ 14 ਅਪ੍ਰੈਲ 1891 ਨੂੰ ਮਾਹੂ ਪਿੰਡ, ਮੱਧ ਪ੍ਰਦੇਸ਼ ਵਿੱਚ ਹੋਇਆ ਸੀ। ਇੱਕ ਬਹੁਤ ਗਰੀਬ ਘਰ ਤੋਂ ਇਹਨਾਂ ਨੇ ਜਨਮ ਲਿਆ। ਉਹ ਜੇ ਗੱਲ ਕਰੀਏ ਬਾਬਾ ਸਾਹਿਬ ਦੀ, ਤੇ ਬਾਬਾ ਸਾਹਿਬ ਕੋਲ 32 ਡਿਗਰੀਆਂ ਸੀ। ਅਸੀਂ ਅੱਜ ਇੱਕ ਡਿਗਰੀ ਕਰੀਏ ਕਿ ਨਹੀਂ, ਇੱਕ ਡਿਗਰੀ ਕਰ ਲਈਏ, 32 ਡਿਗਰੀਆਂ ਸੀ ਔਰ ਬਹੁਤ ਸਾਰੀਆਂ ਭਾਸ਼ਾਵਾਂ ਇਹਨਾਂ ਨੂੰ ਆਉਂਦੀਆਂ ਸੀ। ਗਰੀਬੀ ਰੇਖਾ ਤੋਂ ਸ਼ੁਰੂ ਕੀਤਾ ਨੇ ਪੜ੍ਹਨਾ। ਗਰੀਬ ਸੀਗੇ, ਕੋਲ ਜਾਣ ਵਾਸਤੇ ਸਾਧਨ ਸਾਈਕਲ ਤੱਕ ਨਹੀਂ ਸੀ ਹੁੰਦਾ। ਕਿਤਾਬਾਂ ਆਪਣੇ ਸਿਰ 'ਤੇ ਰੱਖ ਕੇ ਲੈ ਕੇ ਜਾਂਦੇ ਸੀ, ਜਦੋਂ ਸਮੁੰਦਰ 'ਚੋਂ ਲੰਘਦੇ ਸੀ, ਨਹਿਰ 'ਚੋਂ, ਤੇ ਉਹ ਦਰਿਆ ਪਾਰ ਕਰਦੇ ਸੀ, ਕਿਤਾਬਾਂ ਸਿਰ ਤੇ ਰੱਖਦੇ, ਮੈਂ ਕਿਤਾਬਾਂ ਨਾ ਭਿੱਜ ਜਾਣ। ਉਹਨਾਂ ਨੇ ਪੜ੍ਹ ਕੇ, ਇੰਨਾ ਪੜ੍ਹ ਕੇ ਸਾਨੂੰ ਸੰਵਿਧਾਨ ਦਿੱਤਾ। ਜੇ ਅੱਜ ਸਕੂਲ ਬਣੇ ਆ, ਇਹਨਾਂ ਦੀ ਬਦੌਲਤ ਆ। ਜੇ ਕੋਈ ਅੱਜ ਕੋਈ ਲੀਡਰਸ਼ਿਪ ਮੰਤਰੀ ਮੰਡਲ ਬਣੇ, ਇਹਨਾਂ ਦੀ ਲੀਡਰ, ਕਿਉਂਕਿ ਜੇ ਸਕੂਲ ਨਾ ਦਿੱਤੇ ਹੁੰਦੇ, ਸਕੂਲ ਦੇ ਕੋਲ ਦੀ ਲੰਘ ਨਹੀਂ ਸਕਦੇ ਸੀ। ਇਹਨਾਂ ਨੇ ਜਨਾਨੀਆਂ ਨੂੰ ਅਧਿਕਾਰ ਦਿੱਤਾ ਬਰਾਬਰਤਾ ਦਾ, ਹਰ ਇੱਕ ਇਨਸਾਨ ਨੂੰ ਦਿੱਤਾ ਕਿ ਜਿਹੜੇ ਅਧਿਕਾਰ ਆ ਸਾਰੇ ਦੇ ਬਰਾਬਰ ਆ। ਬਾਬਾ ਸਾਹਿਬ ਜਿਹੜਾ ਇੱਕ ਬਹੁਤ ਨਿਰਪੱਖ ਸੋਚ ਸੀ ਇਹਨਾਂ ਦੀ। ਉਹ ਕਹਿੰਦੇ ਅੱਜ ਮੇਰੇ ਜਿਹੜਾ ਵੀ ਜੇ ਕਾਨੂੰਨ ਬਣਾਤਾ ਹਰੇਕ ਵਾਸਤੇ ਇੱਕ ਆ। ਅੱਜ ਉਹਨਾਂ ਦੀ ਸੋਚ ਨਾਲ ਚੱਲਦੇ ਹੋਏ ਜਿਹੜੀ ਸਾਡੀ ਸੰਸਥਾ ਵਾ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਦੀ ਆ। ਜਿਵੇਂ ਸਾਰਿਆਂ ਨੇ ਦੱਸਿਆ ਵਾ, ਅਸੀਂ ਸਮਾਜ ਸੇਵਾ ਦੇ ਕੰਮ ਕਰਦੇ ਆ, ਉਹਨਾਂ ਦੇ ਬਲੱਡ ਕੈਂਪ ਵੀ ਆਉਂਦੇ ਆ, ਹੋਰ ਵੀ ਕੋਈ ਕਿਸੇ ਤਰ੍ਹਾਂ ਦੀ ਘਟਨਾ ਵਾਪਰਦੀ, ਕਿਸੇ ਵੀ ਵਾਪਰਦੀ ਆ, ਅਸੀਂ ਉਹ 'ਤੇ ਫਰਦਰ ਕਾਰਵਾਈ ਕਰਦੇ ਆ। ਪਿਛਲੇ ਦਿਨੀ 5-6 ਦਿਨਾਂ ਦੀ ਗੱਲ ਆ, ਤੁਸੀਂ ਸੁਣਿਆ ਹੋਣਾ ਵਾ, ਵਲਟੋਹਾ ਪਿੰਡ ਤਰਨ ਤਾਰਨ ਦੇ ਲਾਗੇ ਇੱਕ ਜਨਾਨੀ ਨੂੰ ਪਿੰਡ ਵਿੱਚ ਨੰਗੀ ਕਰਕੇ ਘੁਮਾਇਆ ਗਿਆ। ਉਹਦੀ ਬਹੁਤ ਸਾਰੀ ਵੀਡੀਓ ਜਿਹੜੀ ਵਾਇਰਲ ਹੋਈ। ਜੋ ਸਾਡੇ ਧਿਆਨ ਵਿੱਚ ਆਈ, ਮੈਂ ਤੇ ਮੈਡਮ ਉਹਨਾਂ ਨੇ, ਅਸੀਂ ਜਿਹੜੀ ਚੇਅਰਪਰਸਨ ਬਣੀ ਆ ਰਾਜ ਲਾਲੀ ਗਿੱਲ ਕਮਿਸ਼ਨ ਚੰਡੀਗੜ੍ਹ, ਉਹਨਾਂ ਨਾਲ ਸੰਪਰਕ ਕੀਤਾ। ਉਹਨੂੰ ਦੱਸਿਆ ਕਿ 5 ਦਿਨ ਹੋ ਗਏ। ਉਹ ਸਾਨੂੰ ਕਹਿੰਦੀ ਕਿ ਠੀਕ ਆ, ਮੈਂ ਹਰਕਤ ਵਿੱਚ ਆ। ਔਨ the spot further ਉਹਨਾਂ ਦੇ ਬੰਦੇ ਦੀ ਜਿਹੜੀ ਕਾਰਵਾਈ ਹੈ ਕਰਵਾਈ ਆ, ਚਾਰ ਬੰਦੇ, ਇੱਕ ਜਨਾਨੀ ਅਰੈਸਟ ਹੋਈ ਆ। ਸਾਡੇ ਕੰਮ ਇਦਾਂ ਦੇ ਕੰਮ ਹੈਗੇ ਆ ਜਿਹੜੇ ਸਾਡੇ ਸਾਰਾ ਇਹ ਵੀ ਕਪੂਰਥਲੇ ਵਿੱਚ ਬਹੁਤ ਜ਼ਿਆਦਾ ਕੰਮ ਕਰ ਰਹੇ ਆ। ਜਿਹੜੀ ਸਾਡੀ ਐਨਜੀਓ ਦਾ ਹਨਾ, ਜਦੋਂ ਕਿਸੇ ਨੂੰ ਅਫਸਰ ਨੂੰ ਫੋਨ ਜਾਂਦਾ ਕਿ ਹਿਊਮਨ ਰਾਈਟਸ ਦੇ ਪ੍ਰਧਾਨ ਬੋਲਦਾ, ਇਹ ਅਫਸਰ ਇੱਕ ਵਾਰ ਸੋਚਣ ਲਈ ਮਜਬੂਰ ਹੋ ਜਾਂਦਾ ਮੈਨੂੰ ਫੋਨ ਕਿਹਦਾ ਆਇਆ ਵਾ, ਕਿਉਂਕਿ ਜਿਹੜੀਆਂ ਸਰਕਾਰਾਂ ਬਦਲ ਜਾਂਦੀਆਂ। ਜਿਹੜੀ ਸਾਡੀ ਇੱਕ ਐਨਜੀਓ ਸਟਰੋਂਗ ਆ, ਇਹ ਸਦਾ ਬਹਾਰ ਰਹਿੰਦੀ ਆ ਔਰ ਅਸੀਂ ਮਨੁੱਖੀ ਅਧਿਕਾਰਾਂ ਲਈ ਲੜਦੇ ਆ। ਬਾਬਾ ਸਾਹਿਬ ਨੇ ਕਿਹਾ ਸੀ ਸਾਨੂੰ ਅਧਿਕਾਰ ਜਿਹੜੇ ਆ ਮੰਗਿਆ ਨਹੀਂ ਮਿਲਣੇ, ਸਾਨੂੰ ਉਹਦੇ ਹੱਕਾਂ ਲਈ ਲੜਨਾ ਪੈਣਾ ਵਾ। ਜਿਹੜੀ ਸਾਡੀ ਸੰਸਥਾ ਵਾ ਹੱਕਾਂ ਲਈ ਕੰਮ ਕਰਦੀ ਆ, ਆਮ ਲੋਕਾਂ ਨੂੰ ਉਹਨਾਂ ਦੇ ਇਨਸਾਫ ਦਿਵਾ ਰਹੀ ਆ। ਜਿੱਥੇ ਹੱਕ ਨਹੀਂ ਮਿਲਦੇ ਸਾਨੂੰ, ਉੱਥੇ ਅਸੀਂ ਸੰਘਰਸ਼ ਵੀ ਕਰਦੇ ਆ, ਸਾਨੂੰ ਧਰਨੇ ਵੀ ਲਾਉਣੇ ਪੈਂਦੇ ਆ। ਧਰਨਾ ਲਾਉਣਾ ਪੈਂਦਾ ਉਦੋਂ ਲਾਉਂਦੇ ਆ ਜਦੋਂ ਸਾਡੀ ਕੋਈ ਨਹੀਂ ਸੁਣਵਾਉਂਦਾ। ਉੱਦਾਂ ਆਪਾਂ ਹਮੇਸ਼ਾ ਹੀ ਜਿੱਥੇ ਤੱਕ ਹੋ ਸਕੇ ਪ੍ਰਸ਼ਾਸਨ ਦਾ ਸਾਥ ਦਿੰਦੇ ਆ। ਜਿਹੜਾ ਕੰਮ ਕਰਨਾ ਕਾਨੂੰਨ ਦੇ ਜ਼ਰੀਏ ਜਿਹੜਾ ਕਰਨਾ ਵਾ, ਜਦੋਂ ਪਤਾ ਲੱਗ ਜੇ ਬਿਲਕੁਲ ਵੀ ਹੁਣ ਸਾਡਾ ਕੰਮ ਨਹੀਂ ਕਿਤੇ ਹੋਣਾ, ਉੱਥੇ ਸਾਨੂੰ ਪ੍ਰਸ਼ਾਸਨ ਦੇ ਅਗੇਂਸਟ ਵੀ ਜਾਣਾ ਪੈਂਦਾ। ਔਰ ਸਾਨੂੰ ਸਮੇਂ-ਸਮੇਂ ਤੇ ਜਿਹੜੇ ਸਾਡੇ ਸਾਰੇ ਆ ਪੰਜਾਬ ਪ੍ਰਧਾਨ ਸਾਡੇ ਸੁਕੇਤ ਗੁਪਤਾ ਜੀ, ਇਹਨਾਂ ਕੋਲ ਗਾਈਡੈਂਸ ਲੈ ਕੇ ਅਸੀਂ ਸੰਸਥਾ ਚਲਾ ਰਹੇ ਹਾਂ। ਔਰ ਅੱਜ ਤੁਸੀਂ ਸਾਡੀ ਸੰਸਥਾ ਦੇ ਹਿੱਸਾ ਨਵੇਂ ਮੈਂਬਰ ਆ, ਤੁਹਾਡਾ ਮੈਂ ਜੀ ਆਇਆਂ ਨੂੰ ਕਹਿੰਦਾ, ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਟਾਈਮ ਕੱਢ ਕੇ ਆਪਣੇ ਕੋਲ, ਇੰਨਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਆਏ ਆ। ਅਸੀਂ ਅੱਜ ਬਾਬਾ ਸਾਹਿਬ ਜੀ ਦਾ ਜਿਹੜਾ ਜਨਮ ਦਿਨ, 133ਵਾਂ ਜਨਮ ਦਿਨ ਮਨਾ ਰਹੇ ਆ ਔਰ ਆਉਣ ਵਾਲੇ ਸਮੇਂ 'ਚ ਆਪਾਂ ਇਸੇ ਤਰ੍ਹਾਂ ਜਿਹੜੀ ਐਕਟੀਵਿਟੀਆਂ ਕਰਦੇ ਰਹਿਣਾ ਵਾ। ਤੁਸੀਂ ਸਾਰਿਆਂ ਨੇ ਸਾਡਾ ਸਾਥ ਦੇਣਾ ਵਾ। ਸਾਰਿਆਂ ਨੂੰ ਜੈ ਹਿੰਦ।